ਦੋਸਤੋ, ਸ਼ਾਮ ਦੇ 7 ਵਜੇ ਸਨ। ਜੈਪੁਰ ਦੇ ਇੱਕ ਆਲੀਸ਼ਾਨ ਫਾਰਮ ਹਾਊਸ ਵਿੱਚ ਇੱਕ ਸ਼ਾਨਦਾਰ ਵਿਆਹ ਦਾ ਮਾਹੌਲ ਸੀ। ਚਮਕਦੀਆਂ ਲਾਈਟਾਂ, ਸ਼ਹਿਨਾਈ ਦੀ ਮਿੱਠੀ ਧੁਨ ਤੇ ਮਹਿੰਗੇ ਕੱਪੜਿਆਂ ਵਿੱਚ ਚਮਕਦੇ ਮਹਿਮਾਨ। ਗੇਟ ਤੋਂ ਲੈ ਕੇ ਸਟੇਜ ਤੱਕ ਸਭ ਕੁਝ ਇੰਨਾ ਸ਼ਾਨਦਾਰ ਸੀ ਕਿ ਅੱਖਾਂ ਟਿਕੀਆਂ ਰਹਿ ਜਾਣ। ਇਸ ਚਕਾਚੌਂਧ ਦੇ ਵਿੱਚ ਇੱਕ ਬੁੱਢਾ ਆਦਮੀ ਚੁੱਪਚਾਪ ਅੰਦਰ ਦਾਖ਼ਲ ਹੋਇਆ। ਉਸ ਦੀ ਉਮਰ ਲਗਭਗ 78 ਸਾਲ ਦੀ ਸੀ। ਪਹਿਰਾਵੇ ਵਿੱਚ ਇੱਕ ਪੁਰਾਣਾ ਧੂੜ ਵਾਲਾ ਕੁੜਤਾ, ਘਿਸਿਆ ਹੋਇਆ ਧੋਤੀ ਅਤੇ ਹੱਥ ਵਿੱਚ ਇੱਕ ਲੱਕੜ ਦੀ ਛੜੀ। ਉਸ ਦੇ ਪੈਰ ਕੰਬ ਰਹੇ ਸਨ, ਪਰ ਅੱਖਾਂ ਵਿੱਚ ਕੋਈ ਅਜੀਬ ਜਿਹਾ ਠਹਿਰਾਅ ਸੀ, ਜਿਵੇਂ ਉਹ ਇਸ ਮਾਹੌਲ ਤੋਂ ਹੈਰਾਨ ਨਹੀਂ, ਸਗੋਂ ਉਸ ਨੂੰ ਕਿਸੇ ਗਹਿਰਾਈ ਤੋਂ ਪਹਿਚਾਣਦਾ ਹੋਵੇ। ਬਿਨਾਂ ਕਿਸੇ ਨਾਲ ਕੁਝ ਕਹੇ ਉਹ ਹੌਲੀ-ਹੌਲੀ ਭੀੜ ਦੇ ਵਿੱਚੋਂ ਲੰਘਿਆ। ਲੋਕ ਉਸ ਨੂੰ ਦੇਖ ਕੇ ਸਿਰ ਘੁਮਾ ਰਹੇ ਸਨ, ਕੁਝ ਤਿਰਛੀਆਂ ਨਜ਼ਰਾਂ ਨਾਲ, ਕੁਝ ਹਾਸੇ ਵਿੱਚ। ਉਹ ਰੁਕਿਆ ਮਿਠਾਈ ਦੇ ਕਾਊਂਟਰ 'ਤੇ। ਉੱਥੇ ਹਰ ਤਰ੍ਹਾਂ ਦੀਆਂ ਮਿਠਾਈਆਂ ਸਜੀਆਂ ਸਨ: ਰਸਗੁੱਲੇ, ਗੁਲਾਬ ਜਾਮੁਨ, ਕਾਜੂ ਕਤਲੀ। ਬੁੱਢੇ ਨੇ ਹੱਥ ਵਧਾਇਆ। ਬਹੁਤ ਆਹਿਸਤਾ ਨਾਲ ਬੱਸ ਇੱਕ ਰਸਗੁੱਲਾ ਚੁੱਕਿਆ। ਨਾ ਕੋਈ ਪਲੇਟ, ਨਾ ਕੋਈ ਆਗ੍ਰਹਿ। ਬੱਸ ਇੱਕ ਮਿੱਠਾ ਟੁਕੜਾ, ਜੋ ਸ਼ਾਇਦ ਭੁੱਖ ਤੋਂ ਨਹੀਂ, ਯਾਦ ਤੋਂ ਚੁੱਕਿਆ ਸੀ। ਉਦੋਂ ਇੱਕ ਔਰਤ ਨੇ ਜ਼ੋਰ ਨਾਲ ਕਿਹਾ, "ਏ ਜੀ, ਇਹ ਕੌਣ ਹੈ? ਕੋਈ ਭਿਖਾਰੀ ਅੰਦਰ ਆ ਗਿਆ ਕੀ?" ਇੱਕ ਮਹਿਮਾਨ ਹੱਸਦੇ ਹੋਏ ਬੋਲਿਆ, "ਮੁਫ਼ਤ ਦਾ ਖਾਣਾ ਖਾਣ ਚਲੇ ਆਉਂਦੇ ਹਨ। ਵਿਆਹ ਹੋਵੇ ਜਾਂ ਮੰਦਰ, ਹਰ ਜਗ੍ਹਾ ਮਿਲਣਗੇ ਇਹ ਲੋਕ।" ਤੀਜਾ ਆਦਮੀ ਬੋਲਿਆ, "ਬਿਲਕੁਲ ਫ਼ਿਲਮੀ ਸੀਨ ਲੱਗ ਰਿਹਾ ਹੈ, ਬੁੱਢਾ ਭਿਖਾਰੀ ਆਇਆ ਮਿਠਾਈ ਚੁਰਾਉਣ।" ਹਾਸੇ ਦਾ ਇੱਕ ਹਲਕਾ ਜਿਹਾ ਦੌਰ ਚੱਲਿਆ। ਕਿਸੇ ਨੇ ਮੋਬਾਈਲ ਕੱਢ ਕੇ ਵੀਡੀਓ ਬਣਾਉਣਾ ਸ਼ੁਰੂ ਕੀਤਾ। ਪਰ ਬਜ਼ੁਰਗ ਨੇ ਕੁਝ ਨਹੀਂ ਕਿਹਾ, ਨਾ ਕੁਝ ਖਾਧਾ, ਨਾ ਕੁਝ ਬੋਲਿਆ। ਉਹ ਬੱਸ ਰਸਗੁੱਲਾ ਹੱਥ ਵਿੱਚ ਲੈ ਕੇ ਇੱਕ ਕੋਨੇ ਵਿੱਚ ਜਾ ਕੇ ਚੁੱਪਚਾਪ ਬੈਠ ਗਿਆ। ਭੀੜ ਤੋਂ ਥੋੜ੍ਹਾ ਹਟ ਕੇ ਸਟੇਜ ਦੀ ਓਰ ਦੇਖਣ ਲੱਗਿਆ, ਜਿੱਥੇ ਲਾੜਾ ਅਤੇ ਲਾੜੀ ਵਰਮਾਲਾ ਦੀ ਤਿਆਰੀ ਵਿੱਚ ਸਨ। ਉਸ ਦੇ ਬੁੱਲ੍ਹਾਂ 'ਤੇ ਇੱਕ ਬੇਹੱਦ ਹਲਕੀ ਮੁਸਕਾਨ ਸੀ, ਜਿਵੇਂ ਉਹ ਇਸ ਸ਼ੋਰ-ਸ਼ਰਾਬੇ ਵਿੱਚ ਵੀ ਕਿਸੇ ਸ਼ਾਂਤ ਤਸਵੀਰ ਨੂੰ ਦੇਖ ਰਿਹਾ ਹੋਵੇ। ਉਦੋਂ ਅਚਾਨਕ ਸਟੇਜ 'ਤੇ ਖੜ੍ਹੇ ਲਾੜੇ ਦੀ ਨਜ਼ਰ ਬਜ਼ੁਰਗ 'ਤੇ ਪਈ। ਉਸ ਦੀਆਂ ਅੱਖਾਂ ਇੱਕਦਮ ਖੁੱਲ੍ਹ ਗਈਆਂ, ਚਿਹਰੇ ਦਾ ਰੰਗ ਬਦਲ ਗਿਆ। ਉਸ ਨੇ ਮਾਈਕ ਸੁੱਟਿਆ, ਸਟੇਜ ਤੋਂ ਹੇਠਾਂ ਕੁੱਦਿਆ ਅਤੇ ਪੂਰੀ ਭੀੜ ਹੈਰਾਨ ਹੋ ਗਈ। ਲਾੜਾ ਆਪਣੇ ਭਾਰੀ ਕੱਪੜਿਆਂ ਅਤੇ ਸਿਹਰਾ ਲਾਏ ਹੋਏ ਉਸ ਬੁੱਢੇ ਦੀ ਓਰ ਦੌੜਿਆ। ਲੋਕਾਂ ਨੂੰ ਕੁਝ ਸਮਝ ਨਹੀਂ ਆਇਆ। ਕੁਝ ਨੇ ਸੋਚਿਆ, ਲਾੜਾ ਪਾਗਲ ਹੋ ਗਿਆ ਹੈ। ਕੁਝ ਨੇ ਰੁਕ ਕੇ ਦੇਖਣ ਦਾ ਫ਼ੈਸਲਾ ਕੀਤਾ। ਲਾੜਾ ਭੀੜ ਚੀਰਦਾ ਹੋਇਆ ਬੁੱਢੇ ਤੱਕ ਪਹੁੰਚਿਆ ਅਤੇ ਜਿਵੇਂ ਹੀ ਕੋਲ ਆਇਆ, ਉਸ ਨੇ ਝੁਕ ਕੇ ਬਜ਼ੁਰਗ ਦੇ ਪੈਰ ਛੂਹ ਲਏ। ਪੂਰੀ ਭੀੜ ਹੈਰਾਨ। ਸ਼ਹਿਨਾਈ ਰੁਕ ਗਈ, ਡੀਜੇ ਚੁੱਪ ਹੋ ਗਿਆ, ਹਾਸਾ ਰੁਕ ਗਿਆ ਅਤੇ ਨਜ਼ਰਾਂ ਵਿੱਚ ਹੈਰਾਨੀ ਛਾ ਗਈ। ਲਾੜਾ ਫੁੱਟ-ਫੁੱਟ ਕੇ ਰੋ ਰਿਹਾ ਸੀ। "ਤੁਸੀਂ ਇੱਥੇ ਕਿਵੇਂ ਆ ਗਏ, ਬਾਬਾ ਜੀ? ਬਾਬਾ ਜੀ, ਤੁਸੀਂ ਦੱਸਿਆ ਕਿਉਂ ਨਹੀਂ?" ਬਜ਼ੁਰਗ ਬੱਸ ਹੌਲੀ ਜਿਹੀ ਮੁਸਕਰਾਇਆ। ਹੁਣ ਵਿਆਹ ਦੀ ਰੌਣਕ ਸੁੰਨਸਾਨ ਵਿੱਚ ਬਦਲ ਚੁੱਕੀ ਸੀ। ਜਿਨ੍ਹਾਂ ਲੋਕਾਂ ਨੇ ਕੁਝ ਪਲ ਪਹਿਲਾਂ ਉਸ ਬੁੱਢੇ 'ਤੇ ਹਾਸਾ ਉਡਾਇਆ ਸੀ, ਹੁਣ ਉਹਨਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਸਟੇਜ 'ਤੇ ਖੜ੍ਹਾ ਲਾੜਾ, ਇੱਕ ਨੌਜਵਾਨ ਅਮੀਰ ਖ਼ਾਨਦਾਨ ਦਾ ਇਕਲੌਤਾ ਬੇਟਾ, ਜ਼ਮੀਨ 'ਤੇ ਗੋਡਿਆਂ ਭਾਰ ਬੈਠਾ ਸੀ ਅਤੇ ਉਸ ਦੇ ਸਾਹਮਣੇ ਉਹ ਆਦਮੀ, ਜਿਸ ਨੂੰ ਸਭ ਨੇ ਭਿਖਾਰੀ ਸਮਝਿਆ ਸੀ। ਲਾੜੇ ਦੇ ਹੱਥ ਹੁਣ ਵੀ ਬਜ਼ੁਰਗ ਦੇ ਪੈਰ ਫੜੇ ਹੋਏ ਸਨ। "ਤੁਸੀਂ ਕਿਉਂ ਦੱਸਿਆ ਨਹੀਂ ਬਾਬਾ ਜੀ ਕਿ ਤੁਸੀਂ ਆ ਰਹੇ ਹੋ? ਤੁਸੀਂ ਤਾਂ ਮੇਰੇ ਲਈ ਸਭ ਕੁਝ ਹੋ। ਮੈਂ ਜੋ ਵੀ ਹਾਂ, ਤੁਹਾਡੀ ਵਜ੍ਹਾ ਤੋਂ ਹਾਂ।" ਲੋਕਾਂ ਵਿੱਚ ਖੁਸਰ-ਫੁਸਰ ਸ਼ੁਰੂ ਹੋ ਗਈ, "ਇਹ ਕੌਣ ਹੈ? ਕੀ ਲਾੜੇ ਦੇ ਰਿਸ਼ਤੇਦਾਰ ਹਨ? ਇੰਨਾ ਸਨਮਾਨ, ਇੰਨਾ ਪ੍ਰੇਮ!" ਅਤੇ ਉਦੋਂ ਹੀ ਲਾੜਾ ਉੱਠਿਆ ਅਤੇ ਸਭ ਦੇ ਸਾਹਮਣੇ ਖੜ੍ਹੇ ਹੋ ਕੇ ਬੋਲਿਆ, "ਇਹ ਭਿਖਾਰੀ ਨਹੀਂ ਹੈ। ਇਹ ਉਹ ਇਨਸਾਨ ਹੈ ਜਿਨ੍ਹਾਂ ਨੇ ਮੈਨੂੰ ਪਾਲ-ਪੋਸ ਕੇ ਵੱਡਾ ਕੀਤਾ। ਜਦੋਂ ਮੈਂ 7 ਸਾਲ ਦਾ ਸੀ, ਮੇਰੇ ਮਾਂ-ਬਾਪ ਇੱਕ ਹਾਦਸੇ ਵਿੱਚ ਚੱਲ ਵੱਸੇ ਸਨ। ਕੋਈ ਰਿਸ਼ਤੇਦਾਰ ਨਹੀਂ ਬਚਿਆ ਸੀ ਅਤੇ ਮੈਂ ਸੜਕ 'ਤੇ ਆ ਗਿਆ ਸੀ। ਲੋਕਾਂ ਨੇ ਮੂੰਹ ਮੋੜ ਲਿਆ, ਪਰ ਇਸ ਬਜ਼ੁਰਗ ਨੇ ਆਪਣਾ ਸਭ ਕੁਝ ਛੱਡ ਕੇ ਮੈਨੂੰ ਅਪਣਾਇਆ। ਆਪਣੀਆਂ ਰੋਟੀਆਂ ਅੱਧੀਆਂ ਕਰਕੇ ਮੈਨੂੰ ਖਿਲਾਈਆਂ, ਪੁਰਾਣੇ ਅਖ਼ਬਾਰਾਂ ਤੋਂ ਮੈਨੂੰ ਪੜ੍ਹਨਾ ਸਿਖਾਇਆ, ਹਰ ਠੰਢ ਦੀ ਰਾਤ ਵਿੱਚ ਮੈਨੂੰ ਆਪਣੇ ਬਦਨ ਨਾਲ ਢੱਕ ਕੇ ਸੁਲਾਇਆ। ਇਹਨਾਂ ਨੇ ਕਦੇ ਮੇਰੇ ਤੋਂ ਕੁਝ ਨਹੀਂ ਮੰਗਿਆ, ਸਿਰਫ਼ ਮੇਰੇ ਚਿਹਰੇ ਦੀ ਮੁਸਕਾਨ ਨਾਲ ਸੰਤੁਸ਼ਟ ਹੋ ਜਾਂਦੇ ਹਨ। ਅੱਜ ਮੈਂ ਡਾਕਟਰ ਹਾਂ, ਇਸੇ ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਦਾ ਡਾਇਰੈਕਟਰ, ਕਿਉਂਕਿ ਇੱਕ ਭਿਖਾਰੀ ਦਿਖਣ ਵਾਲੇ ਇਨਸਾਨ ਨੇ ਮੈਨੂੰ ਸੁਪਨੇ ਦੇਖਣਾ ਸਿਖਾਇਆ ਸੀ।" ਹੁਣ ਭੀੜ ਇੱਕਦਮ ਸ਼ਾਂਤ ਸੀ। ਕਿਸੇ ਨੂੰ ਸ਼ਬਦ ਨਹੀਂ ਮਿਲ ਰਹੇ ਸਨ। ਜਿਸ ਬਜ਼ੁਰਗ ਨੂੰ ਅਜੇ ਕੁਝ ਦੇਰ ਪਹਿਲਾਂ ਤਿਰਸਕਾਰ ਮਿਲਿਆ ਸੀ, ਹੁਣ ਉਸ ਨੂੰ ਹਰ ਨਿਗਾਹ ਸਨਮਾਨ ਨਾਲ ਦੇਖ ਰਹੀ ਸੀ। ਅਤੇ ਉਦੋਂ ਹੀ ਲਾੜੇ ਨੇ ਬਜ਼ੁਰਗ ਦਾ ਹੱਥ ਫੜਿਆ ਅਤੇ ਬੋਲਿਆ, "ਹੁਣ ਤੁਸੀਂ ਇਕੱਲੇ ਨਹੀਂ ਬੈਠੋਗੇ ਬਾਬਾ ਜੀ, ਤੁਸੀਂ ਸਟੇਜ 'ਤੇ ਚੱਲੋ। ਤੁਸੀਂ ਮੇਰੇ ਮਾਤਾ-ਪਿਤਾ ਵਰਗੇ ਹੋ ਅਤੇ ਮੇਰੇ ਵਿਆਹ ਵਿੱਚ ਤੁਹਾਡੇ ਬਿਨਾਂ ਆਸ਼ੀਰਵਾਦ ਅਧੂਰਾ ਹੈ।" ਬਜ਼ੁਰਗ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਕੋਈ ਵਿਰੋਧ ਨਹੀਂ ਕੀਤਾ। ਹੌਲੀ-ਹੌਲੀ ਉੱਠੇ ਅਤੇ ਪਹਿਲੀ ਵਾਰ ਕਿਸੇ ਨੇ ਉਹਨਾਂ ਨੂੰ ਸਹਾਰੇ ਨਾਲ ਨਹੀਂ, ਸਨਮਾਨ ਨਾਲ ਫੜ ਕੇ ਉਠਾਇਆ। ਸਟੇਜ ਦੀ ਓਰ ਜਾਂਦੇ ਹੋਏ ਹੁਣ ਉਹ ਇਕੱਲੇ ਨਹੀਂ ਸਨ। ਪੂਰਾ ਸਟਾਫ਼, ਰਿਸ਼ਤੇਦਾਰ, ਮਹਿਮਾਨ ਸਭ ਉਹਨਾਂ ਨੂੰ ਰਸਤਾ ਦੇ ਰਹੇ ਸਨ, ਜਿਵੇਂ ਕਿਸੇ ਰਾਜੇ ਦਾ ਸੁਆਗਤ ਹੋਵੇ। ਸਟੇਜ 'ਤੇ ਪਹੁੰਚ ਕੇ ਲਾੜੇ ਨੇ ਉਹਨਾਂ ਨੂੰ ਆਪਣੀ ਕੁਰਸੀ 'ਤੇ ਬਿਠਾਇਆ। ਲਾੜੀ ਨੇ ਵੀ ਝੁਕ ਕੇ ਉਹਨਾਂ ਦੇ ਪੈਰ ਛੂਹੇ। ਬਜ਼ੁਰਗ ਨੇ ਕੰਬਦੇ ਹੱਥਾਂ ਨਾਲ ਉਹਨਾਂ ਦੇ ਸਿਰ 'ਤੇ ਆਸ਼ੀਰਵਾਦ ਰੱਖਿਆ। ਭੀੜ ਹੁਣ ਤਾਲੀਆਂ ਵਜਾ ਰਹੀ ਸੀ, ਪਰ ਉਹ ਤਾਲੀਆਂ ਸ਼ੋਰ ਲਈ ਨਹੀਂ ਸਨ। ਉਹ ਸ਼ਰਮ, ਸਨਮਾਨ ਅਤੇ ਸਿੱਖਿਆ ਦੀਆਂ ਤਾਲੀਆਂ ਸਨ। ਸਟੇਜ 'ਤੇ ਹੁਣ ਤਸਵੀਰ ਬਦਲ ਚੁੱਕੀ ਸੀ। ਜਿੱਥੇ ਕੁਝ ਮਿੰਟ ਪਹਿਲਾਂ ਸਿਰਫ਼ ਲਾੜਾ-ਲਾੜੀ ਦੀ ਜੋੜੀ ਸੀ, ਹੁਣ ਵਿੱਚ ਬੈਠਾ ਸੀ ਇੱਕ ਸਧਾਰਨ ਫਟੇ ਹਾਲ ਕੱਪੜੇ ਪਹਿਨਿਆ ਬਜ਼ੁਰਗ, ਜਿਸ ਦੇ ਚਿਹਰੇ 'ਤੇ ਨਾ ਕੋਈ ਸ਼ਿਕਵਾ ਸੀ, ਨਾ ਕੋਈ ਘਮੰਡ, ਬਸ ਇੱਕ ਗੱਲ ਦੀ ਪੂਰਨਤਾ। ਲਾੜਾ ਹੁਣ ਮਾਈਕ 'ਤੇ ਆਇਆ ਤੇ ਬੋਲਿਆ, "ਅੱਜ ਮੈਂ ਆਪ ਸਭ ਦੇ ਸਾਹਮਣੇ ਇਹ ਕਬੂਲ ਕਰਦਾ ਹਾਂ, ਜੋ ਕੁਝ ਵੀ ਮੈਂ ਹਾਂ, ਇਸ ਇਨਸਾਨ ਦੀ ਵਜ੍ਹਾ ਤੋਂ ਹਾਂ। ਕਈ ਵਾਰ ਮੈਂ ਇਸ ਨੂੰ ਲੱਭਿਆ, ਬੁਲਾਇਆ, ਪਰ ਇਹਨਾਂ ਨੇ ਕਿਹਾ, ਹੁਣ ਤੂੰ ਉੱਡਣਾ ਸਿੱਖ ਗਿਆ ਹੈ, ਮੈਨੂੰ ਦੇਖਣ ਦੀ ਲੋੜ ਨਹੀਂ। ਪਰ ਅੱਜ ਜਦੋਂ ਮੈਂ ਆਪਣੇ ਜੀਵਨ ਦਾ ਸਭ ਤੋਂ ਸੁੰਦਰ ਪਲ ਜੀ ਰਿਹਾ ਹਾਂ, ਇਹਨਾਂ ਦੀ ਮੌਜੂਦਗੀ ਨੇ ਇਸ ਨੂੰ ਅਮਰ ਬਣਾ ਦਿੱਤਾ ਹੈ।" ਹੁਣ ਬਜ਼ੁਰਗ ਦੀ ਵਾਰੀ ਸੀ। ਉਹਨਾਂ ਨੂੰ ਮਾਈਕ ਦਿੱਤਾ ਗਿਆ। ਕਮਜ਼ੋਰ ਹੱਥਾਂ ਨਾਲ ਉਹਨਾਂ ਨੇ ਮਾਈਕ ਫੜਿਆ ਅਤੇ ਧੀਮੇ-ਧੀਮੇ ਬੋਲੇ, "ਮੈਂ ਕਦੇ ਇਹ ਨਹੀਂ ਸੋਚਿਆ ਸੀ ਕਿ ਮੇਰਾ ਇੱਕ ਟੁਕੜਾ ਰਸਗੁੱਲਾ ਇੰਨਾ ਭਾਰੀ ਪੈ ਜਾਵੇਗਾ। ਮੈਂ ਤਾਂ ਬੱਸ ਉਸ ਪਲ ਨੂੰ ਦੇਖਣਾ ਚਾਹੁੰਦਾ ਸੀ, ਜਦੋਂ ਉਹ ਬੱਚਾ ਜੋ ਕਦੇ ਫਟੇ ਸਕੂਲ ਬੈਗ ਲਈ ਰੋਂਦਾ ਸੀ, ਅੱਜ ਆਪਣੇ ਜੀਵਨ ਦੀ ਨਵੀਂ ਸ਼ੁਰੂਆਤ ਕਰ ਰਿਹਾ ਹੈ। ਪਰ ਜਿਸ ਸਮਾਜ ਵਿੱਚ ਮੈਂ ਉਸਨੂੰ ਅੱਗੇ ਵਧਦੇ ਦੇਖਿਆ, ਉੱਥੇ ਹੀ ਅੱਜ ਜਦੋਂ ਮੈਂ ਇੱਕ ਮਿਠਾਈ ਚੁੱਕੀ, ਮੈਨੂੰ ਫਿਰ ਤੋਂ ਉੱਥੇ ਹੀ ਲਾ ਖੜ੍ਹਾ ਕੀਤਾ ਗਿਆ ਜਿੱਥੇ ਮੈਂ ਸੀ, ਹੇਠਾਂ। ਪਰ ਅੱਜ ਆਪ ਸਭ ਨੇ ਮੈਨੂੰ ਫਿਰ ਉੱਪਰ ਚੁੱਕ ਦਿੱਤਾ। ਧਿਆਨ ਰੱਖਿਓ, ਜਿਸ ਨੂੰ ਤੁਸੀਂ ਇੱਕ ਮਿਠਾਈ ਚੁਰਾਉਂਦੇ ਦੇਖ ਹੱਸਦੇ ਹੋ, ਉਹ ਕਦੇ ਕਿਸੇ ਨੂੰ ਜ਼ਿੰਦਗੀ ਦੀ ਮਿਠਾਸ ਸਿਖਾ ਚੁੱਕਾ ਹੁੰਦਾ ਹੈ। ਭੀੜ ਹੁਣ ਰੋ ਰਹੀ ਸੀ। ਕੁਝ ਨੇ ਚਿਹਰਾ ਛੁਪਾਇਆ, ਕੁਝ ਨੇ ਵੀਡੀਓ ਬੰਦ ਕਰ ਦਿੱਤਾ, ਕੁਝ ਨੇ ਆਪਣੇ ਬੱਚਿਆਂ ਦਾ ਹੱਥ ਫੜਿਆ ਤੇ ਕਿਹਾ, "ਸਿੱਖੋ ਬੇਟੇ, ਇਹ ਹੁੰਦੀ ਹੈ ਅਸਲੀ ਮਹਾਨਤਾ।" ਵਿਆਹ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਦਾਅਵਤ ਜਾਰੀ ਸੀ, ਪਰ ਹੁਣ ਹਰ ਕਿਸੇ ਨੇ ਘੱਟੋ-ਘੱਟ ਇੱਕ ਪਲੇਟ ਬਜ਼ੁਰਗਾਂ ਲਈ ਕੱਢੀ। ਕੋਈ ਉਹਨਾਂ ਨੂੰ ਕੁਰਸੀ ਦੇ ਰਿਹਾ ਸੀ, ਕੋਈ ਖਾਣਾ ਪਰੋਸ ਰਿਹਾ ਸੀ ਅਤੇ ਉਸ ਕੋਨੇ ਦੀ ਮਿਠਾਈ ਟੇਬਲ 'ਤੇ ਹੁਣ ਇੱਕ ਨਵੀਂ ਤਖ਼ਤੀ ਲੱਗ ਗਈ ਸੀ। ਇੱਥੇ ਹਰ ਮਿਠਾਈ 'ਤੇ ਕਿਸੇ ਦੀ ਕੌੜੀ ਜ਼ਿੰਦਗੀ ਦੀ ਕਹਾਣੀ ਛੁਪੀ ਹੋ ਸਕਦੀ ਹੈ। ਵਿਆਹ ਦੀ ਰਾਤ ਸਮਾਪਤ ਹੋ ਚੁੱਕੀ ਸੀ। ਬਜ਼ੁਰਗ ਫਿਰ ਤੋਂ ਬਾਹਰ ਜਾ ਰਹੇ ਸਨ, ਚੁੱਪਚਾਪ। ਪਿੱਛੋਂ ਲਾੜੇ ਨੇ ਦੌੜ ਕੇ ਉਹਨਾਂ ਦਾ ਹੱਥ ਫੜ ਲਿਆ। "ਬਾਬਾ ਜੀ, ਤੁਸੀਂ ਹੁਣ ਕਿਤੇ ਨਹੀਂ ਜਾਓਗੇ। ਤੁਸੀਂ ਮੇਰੇ ਨਾਲ ਘਰ ਚੱਲੋਗੇ, ਹਮੇਸ਼ਾ ਲਈ।" ਬਜ਼ੁਰਗ ਮੁਸਕਰਾਏ, "ਨਹੀਂ ਬੇਟਾ, ਹੁਣ ਮੇਰੀ ਜਗ੍ਹਾ ਹਰ ਉਸ ਬੱਚੇ ਦੇ ਦਿਲ ਵਿੱਚ ਹੈ ਜਿਸ ਨੂੰ ਦੁਨੀਆ ਛੱਡ ਦਿੰਦੀ ਹੈ, ਪਰ ਕੋਈ ਉਠਾ ਕੇ ਫਿਰ ਤੋਂ ਖੜ੍ਹਾ ਕਰ ਦਿੰਦਾ ਹੈ। ਮੈਂ ਰਹਾਂ ਜਾਂ ਨਾ ਰਹਾਂ, ਪਰ ਯਾਦ ਰੱਖਣਾ, ਜਿਸ ਨੇ ਮਿਠਾਈ ਚੁੱਕੀ ਸੀ, ਉਸ ਨੇ ਕਦੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਸੀ। ਜਿਸ ਨੇ ਤੁਹਾਨੂੰ ਇੱਕ ਰਸਗੁੱਲੇ ਲਈ ਹਸਾਇਆ, ਉਸ ਨੇ ਕਦੇ ਕਿਸੇ ਨੂੰ ਪੂਰੀ ਜ਼ਿੰਦਗੀ ਦੀ ਮਿਠਾਸ ਦਿੱਤੀ ਸੀ। ਇਨਸਾਨ ਨੂੰ ਕਦੇ ਵੀ ਉਸਦੇ ਕੱਪੜਿਆਂ ਤੋਂ ਨਹੀਂ ਪਹਿਚਾਣਨਾ ਚਾਹੀਦਾ। ਕਦੇ-ਕਦੇ ਫਟੀ ਜੇਬ ਵਿੱਚ ਸਭ ਤੋਂ ਕੀਮਤੀ ਯਾਦਾਂ ਹੁੰਦੀਆਂ ਹਨ।" ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।